ਸਾਡੀ ਸਿਮਰਨ ਫਾਊਂਡੇਸ਼ਨ ਵੱਲੋਂ ਜੀ ਸਾਡੀ ਸਹਾਇਤਾ ਕੀਤੀ ਸਭ ਤੋਂ ਵੱਧ ਮਾਈ ਭਾਗੋ ਸਰਕਾਰੀ ਕਾਲਜ ਤੇ ਸ਼੍ਰੀ ਮੁਕਤਸਰ ਸਾਹਿਬ ਦੇ ਮਾਨਸ ਕੀ ਜਾਤ ਸਭ ਏਕ NGO ਵੱਲੋਂ ਇਹ ਮਦਦ ਕੀਤੀ ਗਈ। ਢੱਲਾ ਸਾਹਿਬ, ਖੁਸ਼ੀ ਦੀ ਗੱਲ ਇਹ ਹੈ ਕਿ ਜਿੰਨੇ ਗਿੱਦੜਬਾਹਾ ਅੰਦਰ NGO ਨੇ, ਸੰਸਥਾਵਾਂ ਨੇ, ਸਮਾਜ ਸੇਵੀ ਸੰਸਥਾਵਾਂ ਨੇ, ਸਭ ਨੇ ਹੀ ਇਹਦੇ ਅੰਦਰ ਯੋਗਦਾਨ ਪਾਇਆ। ਸਰਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਜੀ ਦੀ ਇਹ ਇੱਛਾ ਸੀ ਕਿ ਆਪਾਂ ਇੱਕ ਨਾ ਕਰੀਏ, ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ, ਕਿਸੇ ਵੀ ਇੰਡੀਵਿਜੂਅਲ ਤੋਂ ਉੱਤੇ ਉੱਠ ਕੇ, ਜਿੰਨੀਆਂ ਸੰਸਥਾਵਾਂ ਸਾਰੇ ਰਲ ਮਿਲ ਕੇ ਆਪਾਂ ਇੱਕ ਇਹੋ ਜਿਹਾ ਪ੍ਰੋਗਰਾਮ ਕਰੀਏ ਜਿੱਥੇ ਦਵਾਈ ਵੀ ਮੁਫਤ ਦਿੱਤੀ ਜਾਵੇ, ਖੂਨ ਦੇ ਚੈੱਕਅਪ ਵੀ ਮੁਫਤ ਕੀਤੇ ਜਾਣ, ਜਿਹੜੇ ਜਿਹੜੇ ਡਾਕਟਰਾਂ ਦੀ ਆਪਣੇ ਇਲਾਕੇ ਅੰਦਰ ਜ਼ਿਆਦਾ ਬਿਮਾਰੀਆਂ ਪੈਂਦੀਆਂ ਨੇ ਉਹੋ ਜਿਹੇ ਡਾਕਟਰਸ ਪੰਜ ਛੇ ਇੱਥੇ ਆਉਣ। ਸਾਰੇ ਇੱਥੇ ਆਏ ਨੇ ਤੇ ਇੱਕੋ ਥਾਂ ਤੇ ਮੈਡੀਕਲ ਚੈੱਕਅਪ, ਬਲੱਡ ਚੈੱਕਅਪ ਤੇ ਜਿਹੜੇ ਰੋਗ ਦੀ ਦਵਾਈ ਆ ਉਹ ਵੀ ਮੁਫਤ ਦਿੱਤੀ ਜਾਵੇ। ਉਹਦੇ ਨਾਲ ਨਾਲ ਅਸੀਂ ਇੱਥੇ ਬਲੱਡ ਡੋਨੇਸ਼ਨ ਕੈਂਪ ਲਾਇਆ। ਖੂਨਦਾਨ ਮਹਾਦਾਨ ਹੈ ਜੀ। ਜਿਉਂਦੇ ਜੀ ਜਿਹੜਾ ਵੀ ਇਨਸਾਨ ਖੂਨਦਾਨ ਦੇ ਕੇ ਕਿਸੇ ਦੀ ਜਾਨ ਬਚਾ ਸਕਦਾ, ਇਹ ਵੱਡਾ ਪੁੰਨ ਦਾ ਕੰਮ ਕੋਈ ਨਹੀਂ। ਜਾਣਨ ਵਾਲੀ ਗੱਲ ਇਹ ਹੈ ਕਿ ਜਿਸ ਇਨਸਾਨ ਨੇ ਖੂਨਦਾਨ ਕੀਤਾ, ਮੈਂ ਆਪ 6-6 ਮਹੀਨਿਆਂ ਬਾਅਦ ਖੂਨਦਾਨ ਕਰਦਾ ਜੀ, ਕਦੇ ਵੀ ਸਰੀਰ ਅੰਦਰ ਕੋਈ ਤਕਲੀਫ ਨਹੀਂ ਆਈ, ਕੋਈ ਸਮੱਸਿਆ ਨਹੀਂ ਆਈ। ਇਹ ਤਾਂ ਇਹੋ ਜਿਹਾ ਪੁੰਨ ਆ ਜਿਹੜਾ ਕਰਕੇ ਨਾਲੇ ਪੁੰਨ ਨਾਲੇ ਫਲੀਆਂ, ਬਹੁਤਿਆਂ ਦੀਆਂ ਜਾਨਾਂ, ਬੱਚਿਆਂ ਦੀ ਵੀ, ਬਜ਼ੁਰਗਾਂ ਦੀ ਵੀ ਤੁਹਾਡੇ ਦਿੱਤੇ ਖੂਨ ਨਾਲ ਬਚਾਈਆਂ ਜਾਂਦੀਆਂ ਨੇ। ਅਸੀਂ ਪਹਿਲਾਂ ਨਸ਼ਾ ਛੁਡਾਊ ਕੈਂਪ ਲਾਉਂਦੇ ਰਹੇ ਹਾਂ, ਹੁਣ ਮੈਡੀਕਲ ਕੈਂਪ ਲਾਇਆ, ਇਹੋ ਜਿਹੇ ਹੋਰ ਕਰਦੇ ਰਵਾਂਗੇ। ਪਰ ਮੈਨੂੰ ਪਰਸਨਲੀ ਖੁਸ਼ੀ ਦੀ ਗੱਲ ਇਹ ਆ ਕਿ ਗਿੱਦੜਬਾਹਾ ਦੇ ਜਿੰਨੀਆਂ ਸਮਾਜ ਸੇਵੀ ਸੰਸਥਾਵਾਂ ਨੇ, ਸਭ ਹੀ ਇੱਥੇ ਪਹੁੰਚੇ ਆ, ਸਾਰਿਆਂ ਨੇ ਯੋਗਦਾਨ ਪਾਇਆ ਤੇ ਸਾਰੇ ਇੱਥੇ ਅੱਜ ਇਹਦੇ 'ਚ ਹਿੱਸਾ ਲੈ ਕੇ ਫੇਰ ਗਏ ਨੇ। ਤਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਵਧਾਈਆਂ, ਧੰਨਵਾਦ ਵੀ ਆਏ ਹੋ। ਆਪਾਂ ਇੱਥੇ ਆਈਡੀਆ ਕੀ ਹੈ ਕਿ 400 500 ਬੰਦਾ ਆ ਚੁੱਕਿਆ, ਚਲੇ ਜਾਣਗੇ। ਦੁਪਹਿਰੇ 2 ਵਜੇ ਤੱਕ ਇਹ ਖੂਨਦਾਨ ਕੈਂਪ ਚੱਲੂਗਾ। ਦ ਸਿਮਰਨ ਫਾਊਂਡੇਸ਼ਨ ਵੱਲੋਂ ਅੱਗੇ ਵੀ ਕਰਦੇ ਰਵਾਂਗੇ, ਪਹਿਲਾਂ ਵੀ ਕਰ ਰਹੇ ਹਾਂ ਤੇ ਅੱਜ ਵੀ ਕੀਤਾ ਹੋਇਆ ਪ੍ਰੋਗਰਾਮ ਕਾਮਯਾਬ ਕਰਨ ਲਈ ਧੰਨਵਾਦ।
ਕਿੰਨੇ ਕੁ ਯੂਨਿਟ ਦਾ ਟੀਚਾ ਹੈਗਾ ਤੁਹਾਡਾ ਜੀ?
ਟੀਚਾ ਹੈਗਾ ਜੀ, ਤਾਂ ਟੀਚਾ ਤਾਂ ਸਾਡਾ ਆਇਆ ਸੀ ਕਿ 100 ਯੂਨਿਟ ਹੋ ਜਾਵੇ, ਪਰ ਹਜੇ ਮੈਨੂੰ ਲੱਗਦਾ 30 40 ਹੋਏ ਨੇ, ਪਰ ਨੇੜੇ ਕਰ ਦਾਂਗੇ। ਟੀਚਾ ਕੋਈ ਨਹੀਂ, ਜਿੰਨੇ ਜ਼ਿਆਦਾ ਲੋਕ ਆ ਰਹੇ, ਅਸੀਂ ਰਿਕੁਐਸਟ ਕਰ ਰਹੇ ਹਾਂ ਕਿ ਜੋ ਦਵਾਈ ਲੈ ਰਹੇ, ਜੇ ਤੁਹਾਡੀ ਸਿਹਤ ਤੰਦਰੁਸਤ ਹੈ ਤਾਂ ਤੁਸੀਂ ਆ ਕੇ ਇੱਥੇ ਖੂਨਦਾਨ ਕਰਕੇ ਜਾਓ। ਸਾਡੀ ਸਿਮਰਨ ਫਾਊਂਡੇਸ਼ਨ ਵੱਲੋਂ ਜੀ ਸਾਡੀ ਸਹਾਇਤਾ ਕੀਤੀ ਸਭ ਤੋਂ ਵੱਧ ਮਾਈ ਭਾਗੋ ਸਰਕਾਰੀ ਕਾਲਜ ਤੇ ਸ਼੍ਰੀ ਮੁਕਤਸਰ ਸਾਹਿਬ ਦੇ ਮਾਨਸ ਕੀ ਜਾਤ ਸਭ ਏਕ NGO ਵੱਲੋਂ ਇਹ ਮਦਦ ਕੀਤੀ ਗਈ। ਢੱਲਾ ਸਾਹਿਬ, ਖੁਸ਼ੀ ਦੀ ਗੱਲ ਇਹ ਹੈ ਕਿ ਜਿੰਨੇ ਗਿੱਦੜਬਾਹਾ ਅੰਦਰ NGO ਨੇ, ਸੰਸਥਾਵਾਂ ਨੇ, ਸਮਾਜ ਸੇਵੀ ਸੰਸਥਾਵਾਂ ਨੇ, ਸਭ ਨੇ ਹੀ ਇਹਦੇ ਅੰਦਰ ਯੋਗਦਾਨ ਪਾਇਆ। ਸਰਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਜੀ ਦੀ ਇਹ ਇੱਛਾ ਸੀ ਕਿ ਆਪਾਂ ਇੱਕ ਨਾ ਕਰੀਏ, ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ, ਕਿਸੇ ਵੀ ਇੰਡੀਵਿਜੂਅਲ ਤੋਂ ਉੱਤੇ ਉੱਠ ਕੇ, ਜਿੰਨੀਆਂ ਸੰਸਥਾਵਾਂ ਸਾਰੇ ਰਲ ਮਿਲ ਕੇ ਆਪਾਂ ਇੱਕ ਇਹੋ ਜਿਹਾ ਪ੍ਰੋਗਰਾਮ ਕਰੀਏ ਜਿੱਥੇ ਦਵਾਈ ਵੀ ਮੁਫਤ ਦਿੱਤੀ ਜਾਵੇ, ਖੂਨ ਦੇ ਚੈੱਕਅਪ ਵੀ ਮੁਫਤ ਕੀਤੇ ਜਾਣ। ਜਿਹੜੇ ਜਿਹੜੇ ਡਾਕਟਰਾਂ ਦੀ ਆਪਣੇ ਇਲਾਕੇ ਅੰਦਰ ਜ਼ਿਆਦਾ ਬਿਮਾਰੀਆਂ ਪੈਂਦੀਆਂ ਨੇ, ਉਹੋ ਜਿਹੇ ਡਾਕਟਰਸ ਪੰਜ ਛੇ ਇੱਥੇ ਆਉਣ। ਸਾਰੇ ਇੱਥੇ ਆਏ ਨੇ ਤੇ ਇੱਕੋ ਥਾਂ ਤੇ ਮੈਡੀਕਲ ਚੈੱਕਅਪ, ਬਲੱਡ ਚੈੱਕਅਪ ਤੇ ਜਿਹੜੇ ਰੋਗ ਦੀ ਦਵਾਈ ਆ ਉਹ ਵੀ ਮੁਫਤ ਦਿੱਤੀ ਜਾਵੇ। ਉਹਦੇ ਨਾਲ ਨਾਲ ਅਸੀਂ ਇੱਥੇ ਬਲੱਡ ਡੋਨੇਸ਼ਨ ਕੈਂਪ ਲਾਇਆ। ਖੂਨਦਾਨ ਮਹਾਦਾਨ ਹੈ ਜੀ। ਜਿਉਂਦੇ ਜੀ ਜਿਹੜਾ ਵੀ ਇਨਸਾਨ ਖੂਨਦਾਨ ਦੇ ਕੇ ਕਿਸੇ ਦੀ ਜਾਨ ਬਚਾ ਸਕਦਾ, ਇਹ ਤੋਂ ਵੱਡਾ ਪੁੰਨ ਦਾ ਕੰਮ ਕੋਈ ਨਹੀਂ। ਜਾਣਨ ਵਾਲੀ ਗੱਲ ਇਹ ਹੈ ਕਿ ਜਿਸ ਇਨਸਾਨ ਨੇ ਖੂਨਦਾਨ ਕੀਤਾ, ਮੈਂ ਆਪ 6-6 ਮਹੀਨਿਆਂ ਬਾਅਦ ਖੂਨਦਾਨ ਕਰਦਾ ਜੀ, ਕਦੇ ਵੀ ਸਰੀਰ ਅੰਦਰ ਕੋਈ ਤਕਲੀਫ ਨਹੀਂ ਆਈ, ਕੋਈ ਸਮੱਸਿਆ ਨਹੀਂ ਆਈ। ਇਹ ਤਾਂ ਇਹੋ ਜਿਹਾ ਪੁੰਨ ਆ ਜਿਹੜਾ ਕਰਕੇ ਨਾਲੇ ਪੁੰਨ ਨਾਲੇ ਫਲੀਆਂ, ਬਹੁਤਿਆਂ ਦੀਆਂ ਜਾਨਾਂ, ਬੱਚਿਆਂ ਦੀ ਵੀ, ਬਜ਼ੁਰਗਾਂ ਦੀ ਵੀ ਤੁਹਾਡੇ ਦਿੱਤੇ ਖੂਨ ਨਾਲ ਬਚਾਈਆਂ ਜਾਂਦੀਆਂ ਨੇ। ਅਸੀਂ ਪਹਿਲਾਂ ਨਸ਼ਾ ਛੁਡਾਊ ਕੈਂਪ ਲਾਉਂਦੇ ਰਹੇ ਹਾਂ, ਹੁਣ ਮੈਡੀਕਲ ਕੈਂਪ ਲਾਇਆ, ਇਹੋ ਜਿਹੇ ਹੋਰ ਕਰਦੇ ਰਵਾਂਗੇ। ਪਰ ਮੈਨੂੰ ਪਰਸਨਲੀ ਖੁਸ਼ੀ ਦੀ ਗੱਲ ਇਹ ਆ ਕਿ ਗਿੱਦੜਬਾਹਾ ਦੇ ਜਿੰਨੀਆਂ ਸਮਾਜ ਸੇਵੀ ਸੰਸਥਾਵਾਂ ਨੇ, ਸਭ ਹੀ ਇੱਥੇ ਪਹੁੰਚੇ ਆ, ਸਾਰਿਆਂ ਨੇ ਯੋਗਦਾਨ ਪਾਇਆ ਤੇ ਸਾਰੇ ਇੱਥੇ ਅੱਜ ਇਹਦੇ 'ਚ ਹਿੱਸਾ ਲੈ ਕੇ ਫੇਰ ਗਏ ਨੇ। ਤਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਵਧਾਈਆਂ, ਧੰਨਵਾਦ ਵੀ ਆਏ ਹੋ। ਆਪਾਂ ਇੱਥੇ ਆਈਡੀਆ ਕੀ ਹੈ ਕਿ 400 500 ਬੰਦਾ ਆ ਚੁੱਕਿਆ, ਚਲੇ ਜਾਣਗੇ। ਦੁਪਹਿਰੇ 2 ਵਜੇ ਤੱਕ ਇਹ ਖੂਨਦਾਨ ਕੈਂਪ ਚੱਲੂਗਾ। ਦ ਸਿਮਰਨ ਫਾਊਂਡੇਸ਼ਨ ਵੱਲੋਂ ਅੱਗੇ ਵੀ ਕਰਦੇ ਰਵਾਂਗੇ, ਪਹਿਲਾਂ ਵੀ ਕਰ ਰਹੇ ਹਾਂ ਤੇ ਅੱਜ ਵੀ ਕੀਤਾ ਹੋਇਆ ਪ੍ਰੋਗਰਾਮ ਕਾਮਯਾਬ ਕਰਨ ਲਈ ਧੰਨਵਾਦ।
ਕਿੰਨੇ ਕੁ ਯੂਨਿਟ ਦਾ ਟੀਚਾ ਹੈਗਾ ਤੁਹਾਡਾ ਜੀ?
ਟੀਚਾ ਹੈਗਾ ਜੀ, ਤਾਂ ਟੀਚਾ ਤਾਂ ਸਾਡਾ ਆਇਆ ਸੀ ਕਿ 100 ਯੂਨਿਟ ਹੋ ਜਾਵੇ, ਪਰ ਹਜੇ ਮੈਨੂੰ ਲੱਗਦਾ 30 40 ਕੋਈ ਨਹੀਂ, ਪਰ ਨੇੜੇ ਕਰ ਦਾਂਗੇ। ਟੀਚਾ ਕੋਈ ਨਹੀਂ, ਜਿੰਨੇ ਜ਼ਿਆਦਾ ਲੋਕ ਆ ਰਹੇ, ਅਸੀਂ ਰਿਕੁਐਸਟ ਕਰ ਰਹੇ ਹਾਂ ਕਿ ਜੋ ਦਵਾਈ ਲੈ ਰਹੇ, ਜੇ ਤੁਹਾਡੀ ਸਿਹਤ ਤੰਦਰੁਸਤ ਹੈ ਤਾਂ ਤੁਸੀਂ ਆ ਕੇ ਇੱਥੇ ਖੂਨਦਾਨ ਕਰਕੇ ਜਾਓ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।